ਹਾਂਜੀ ਮਿੱਤਰੋ, ਸ਼ਿਪ ਆਪਣਾ ਪਹੁੰਚਿਆ ਵਾ ਚਾਈਨਾ ਤੇ ਆਪਾਂ ਘੁੰਮਦੇ ਘੁਮਾਉਂਦੇ ਫਿਰ ਆ ਗਏ ਆਈਫੋਨ ਦੇ ਸ਼ੋਰੂਮ ਦੇ ਵਿੱਚ। ਤੇ ਇੱਥੇ ਜਿਹੜਾ i phone 17 pro Max ਆ 256 GB, ਇਹਦਾ ਰੇਟ ਹੈਗਾ ਜੀ 1,25,000 ਰੁਪਈਆ। ਇਹ ਵੀ ਤੁਹਾਨੂੰ ਦੱਸਣਾ ਬੜਾ ਜ਼ਰੂਰੀ ਵੀ ਚਾਈਨਾ 'ਚ ਮੋਬਾਈਲ ਦਾ ਰੇਟ।
ਓਏ, ਇਹਦਾ ਸੈਂਸਰ, ਅੱਛਾ, ਸੈਂਸਰ ਨਾਲ ਫੋਟੋ ਹੁੰਦੀ।
ਆਹ ਫੋਨ ਵੇਖੋ ਵੀ ਆਪਣੇ ਇੰਡੀਆ 'ਚ ਹੈਗਾ ਕਿ ਨਹੀਂ, ਤੁਸੀਂ ਵੇਖ ਕੇ ਦੱਸੋ ਕਿੱਡਾ ਘੈਂਟ ਮਾਡਲ ਆ। ਇਹ ਤੇ ਆਈਫੋਨ ਵਾਲਿਆਂ ਨੇ ਅਜੇ ਮੇਰੇ ਹਿਸਾਬ ਨਾਲ 2-4 ਸਾਲ ਬਾਅਦ ਕੱਢਣਾ ਵਾ ਤੇ ਇੱਥੇ ਪਹਿਲੋਂ ਹੀ ਹੈਗਾ ਚਾਈਨਾ ਦੇ ਵਿੱਚ। ਵੇਖੋ, ਐਂ ਅੱਤ ਕਰਾ ਤੀ ਚਾਈਨਾ ਵਾਲਿਆਂ ਨੇ। ਮਾੜਾ ਵਿਖਾਈਂ ਚਲਾ ਕੇ ਯਾਰ।
ਉਹ ਬਸ ਹੋ ਗਿਆ, ਦੇਖੋ।
ਵੱਖਰੀ ਚੀਜ਼ ਕਿ ਨਹੀਂ? ਓਹ ਤੇਰਾ ਭਲਾ ਜੇ, ਹੈ ਗੱਲਬਾਤ ਕਿ ਨਹੀਂ? ਨਾਲੇ ਇਹਨਾਂ ਨੂੰ ਵੇਖ ਕੇ ਕਾਪੀ ਕਰਕੇ ਬਣਾਉਂਦੇ ਆ। ਆਹ ਵੇਖੋ, ਚੈੱਕ ਕਰੋ ਕਿੱਡਾ ਸੋਹਣਾ ਮਾਡਲ ਆ।
17 ਆ।
ਹਾਂ, ਟਰਬੋ, ਹਾਂ, ਟਰਬੋ 4। ਬਾਕੀ ਇੱਥੇ ਆਹ ਜਿਹੜੀ ਸ਼ਾਓਮੀ ਦੀ ਘੜੀ ਆ, ਇਹ ਐਪਲ ਦੀ ਬਿਲਕੁਲ ਘੜੀ ਤੋਂ ਜ਼ਿਆਦਾ ਵਧੀਆ ਚੱਲਦੀ, ਬਹੁਤ ਸੋਹਣੀ ਸਮੂਥ ਚੱਲਣ ਡਈ ਸੀ। ਰੇਟ ਇਹਦਾ 7000 ਰੁਪਏ ਦੇ ਲਾਗੇ ਬੰਨੇ ਹੈਗਾ ਇੰਡੀਅਨ ਕਰੰਸੀ। ਬਾਕੀ ਆਹ ਜਿਹੜਾ ਤੁਸੀਂ ਫੋਨ ਵੇਖਣ ਡਏ ਨੇ, ਹਵਾਈ ਦਾ ਵਾ। ਇੰਡੀਆ ਦੇ ਵਿੱਚ ਇਹ ਬ੍ਰਾਂਡ ਬੈਨ ਆ, ਪਤਾ ਨਹੀਂ ਕਿਹੜੀ ਗੱਲੋਂ, ਪਰ ਇਹ ਫੋਨ ਐਡਾ ਕੁ ਜ਼ਿਆਦਾ ਅੱਤ ਆ ਨਾ, ਇਹਦਾ ਅਸੀਂ ਆਈਫੋਨ ਦੇ ਨਾਲ ਕੈਮਰਾ ਕੰਪੇਅਰ ਕੀਤਾ 16 ਦੇ ਨਾਲ, ਪਰ ਇਹਦਾ ਜਿਹੜਾ 10x zoom ਆ ਨਾ, ਇਹ ਇੰਨਾ ਕੁ ਜ਼ਿਆਦਾ ਕਲੀਅਰ ਹੈ ਨਾ ਵੀ ਇਹਦੀ ਕੀ ਗੱਲ ਦੱਸਾਂ ਤੁਹਾਨੂੰ ਮੈਂ। ਅਜੇ ਸਕਰੀਨ ਦੇ ਵਿੱਚ ਐਡਾ ਵਧੀਆ ਨਹੀਂ ਪਤਾ ਲੱਗਣ ਡਿਆ ਇਹਦਾ, ਪਰ ਹੈ। ਆਹ ਫਿਰ ਵੇਖ ਲਓ, ਆਪਾਂ ਕਹਿੰਦੇ ਹਾਂ ਨਾ ਚਾਈਨਾ ਦੇ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਖਾਣ ਨੂੰ ਮਿਲਦੀਆਂ, ਤੇ ਆਹ ਵੇਖ ਲਓ ਕੀ ਕੁ ਬਣਾ ਕੇ ਰੱਖਿਆ ਇਹਨਾਂ ਨੇ ਖਾਣ ਨੂੰ। ਬੱਲੇ ਬੱਲੇ, ਪਤਾ ਨਹੀਂ ਕੀ ਵੱਢ ਵੱਢ ਕੇ ਰੱਖਿਆ ਜੇ। ਤੇ ਖਾਣ ਪੀਣ ਦਾ ਇਹਨਾਂ ਦਾ ਹਿਸਾਬ ਕਿਤਾਬ ਵੱਖਰਾ ਹੀ ਆ। ਆਪਾਂ ਤੇ ਪਤਾ ਨਹੀਂ ਸਮਝ ਨਹੀਂ ਆਉਂਦੀ ਕੀ ਖਾਣਾ ਕੀ ਨਹੀਂ ਇੱਥੋਂ। ਇਹਨਾਂ ਨੂੰ ਪਤਾ ਨਹੀਂ ਕੀ ਬਤਕਾਂ ਹੀ ਕਿ ਪਤਾ ਨਹੀਂ ਕੀ ਹੈ, ਵੇਖ ਕੀ ਕੁ ਖਾਂਦੇ ਆ ਇਹ।